ਚੈਨਲ ਸੈਵਨ ਡੇ ਨਿਊਜ਼ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਸ਼ ਅੰਦਰ ਆਮ ਚੋਣਾਂ ਦਾ ਵਿਗਲ ਪੂਰੀ ਤਰ੍ਹਾਂ ਵੱਜ ਚੁੱਕਿਆ ਹੈ। ਸੂਬੇ ਅੰਦਰ ਬੇਸ਼ੱਕ ਇਹ ਚੋਣਾਂ ਆਖਰੀ ਪੜਾਅ ਵਿੱਚ ਹੋਣ ਜਾ ਰਹੀਆਂ ਹਨ, ਪਰ ਪੰਜਾਬ ਦੇ ਅੰਦਰ ਇਹਨਾਂ ਚੋਣਾਂ ਨੂੰ ਲੈ ਕੇ ਸਰਗਰਮੀਆਂ, ਸਿਆਸੀ ਸਰਗਰਮੀਆਂ ਪੂਰੀ ਜ਼ੋਰ ਉੱਪਰ ਹਨ। ਅੱਜ ਗੱਲ ਕਰਨ ਜਾ ਰਹੇ ਹਾਂ ਪੰਥਕ ਹਲਕਾ ਫਤਿਹਗੜ੍ਹ ਸਾਹਿਬ ਤੋਂ, ਜਿੱਥੋਂ ਸ਼੍ਰੋਮਣੀ AkaliDal ਵੱਲੋਂ ਆਪਣੇ ਸਾਬਕਾ ਆਈਏਐਸ ਅਧਿਕਾਰੀ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਿੰਸੀਪਲ ਸਕੱਤਰ ਸਰਦਾਰ DarbaraSinghGuru ਨੂੰ ਸਿਆਸੀ ਪਿੜ ਵਿੱਚ ਉਤਾਰਿਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਚੈਨਲ ਸੈਵਨ ਡੇ ਨਿਊਜ਼ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਸ ਵਾਰ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਸਾਹਿਬ ਸੱਤ ਕਾਂਗਰਸ ਦੇ ਐਮਐਲਏ ਨੇ, ਪਰ ਸ਼੍ਰੋਮਣੀ AkaliDal ਦੇ ਇੱਕੋ ਹੀ ਵਿਧਾਇਕ ਨੇ ਸਰਦਾਰ ਸਰਨਜੀਤ ਸਿੰਘ ਜੀ ਢਿੱਲੋਂ। ਇਹਨਾਂ ਚੋਣਾਂ ਦਾ ਵਿੱਚ ਤੁਹਾਡੇ ਤੇ ਕੀ ਅਸਰ ਪਊਗਾ ਉਹਨਾਂ ਦਾ?
ਸਭ ਤੋਂ ਪਹਿਲਾਂ ਤਾਂ ਜੀ ਲੁਭਾਸ਼ ਜੀ, ਮੈਂ ਇਹ ਕਹਿਣਾ ਚਾਹੂੰਗਾ ਕਿ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ, ਜਿਨ੍ਹਾਂ ਨੇ ਸਾਰੀ ਪਾਰਟੀ ਹਾਈ ਕਮਾਂਡ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਕਿ ਮੈਨੂੰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ AkaliDal ਬੀਜੇਪੀ ਗੱਠਜੋੜ ਦਾ ਉਮੀਦਵਾਰ ਉਤਾਰਿਆ। ਨਾਲ ਇਹ ਫੈਸਲਾ ਉਹਨਾਂ ਨੇ ਸਾਰੇ ਹਲਕਾ ਸੇਵਾਦਾਰਾਂ ਦੀ ਨੌਵਾਂ ਤਾਂ ਮੈਂ ਸੀ, ਅੱਠਾਂ ਦੇ ਨਾਲ ਸਲਾਹ ਕਰਕੇ ਉਹ ਮੈਂ ਉਹਨਾਂ ਦਾ ਵੀ ਬੜਾ ਧੰਨਵਾਦੀ ਹਾਂ ਕਿ ਇੰਨਾ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ, ਤੇ ਸਾਰੀ ਸੰਗਤ ਦਾ ਵੀ, ਕਿਉਂਕਿ ਸੰਗਤ ਤੋਂ ਫੀਡਬੈਕ ਲੀਡਰਸ਼ਿਪ ਨੂੰ ਮਿਲਦੀ ਹੈ, ਉਹ ਹਾਈ ਕਮਾਂਡ ਕੋਲੇ ਪਹੁੰਚਾਉਂਦੇ ਆ। ਇਸ ਕਰਕੇ ਮੈਂ ਸਾਰੀ ਸੰਗਤ ਦਾ, ਜੇ ਮੈਂ ਇੱਥੋਂ ਦੀ ਸੰਗਤ ਹੈ ਭਦੌੜ ਦੀ, ਤੁਸੀਂ ਵੀ ਕਿਤੇ ਗੱਲ ਕਰਦੇ ਹੋ ਮੇਰੀ, ਜੋ ਮੇਰਾ ਕੰਮ ਕਾਰ ਸੀ, ਤਾਂ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਤੇ ਜਿਹੜਾ ਤੁਸੀਂ ਇਹ ਪੁੱਛਿਆ ਨਾ ਕਿ ਇਹ ਇੰਨੇ ਐਮ ਐਲ ਏ ਫਲਾਨੀ ਪਾਰਟੀ ਦੇ ਨੇ, ਦੇਖੋ ਉਹ ਐਮ ਐਲ ਏ ਆਏ ਕਿਵੇਂ, ਪਹਿਲਾਂ ਤਾਂ ਆਪਾਂ ਇਹ ਦੇਖਣਾ ਕਿ ਆਏ ਕਿਵੇਂ। ਇਹ ਝੂਠ ਤਪਾਨ ਬੋਲਿਆ ਗਿਆ, ਝੂਠੇ ਫਾਰਮ ਭਰਾਏ ਗਏ, ਕਿਸਾਨਾਂ ਦੇ ਨਾਲ ਠੱਗੀ ਮਾਰੀ ਗਈ, ਕਿਸਾਨਾਂ ਨੂੰ ਇਹ ਕਿਹਾ ਗਿਆ, ਇਹ ਰਿਕਾਰਡਡ ਸਪੀਚ ਹੈ ਜਿਹੜੇ ਹੁਣ ਦੇ ਮੁੱਖ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ ਜੀ ਦੀ, ਕਿ ਮੈਂ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰੂੰ, ਚਾਹੇ ਉਹ ਕੋਆਪਰੇਟਿਵ ਬੈਂਕਾਂ ਦਾ ਕਰਜ਼ਾ ਹੈ, ਚਾਹੇ ਉਹ ਸਰਕਾਰੀ ਬੈਂਕਾਂ ਦਾ ਕਰਜ਼ਾ ਹੈ, ਚਾਹੇ ਉਹ ਆੜ੍ਹਤੀਆਂ ਤੋਂ ਲਿਆ ਕਰਜ਼ਾ ਹੈ, ਚਾਹੇ ਉਹ ਸ਼ਾਹੂਕਾਰਾਂ ਤੋਂ ਲਿਆ ਕਰਜ਼ਾ ਹੈ, ਕਿ ਅਸੀਂ ਆਉਂਦੇ ਸਾਰ ਲਕੀਰ ਮਾਰ ਦਿਆਂਗੇ। ਜੇ ਹੁਣ ਆਪਾਂ ਦੇਖੀਏ ਕੀ ਹੈ ਕਿ ਕਿਹੜੇ ਆੜ੍ਹਤੀਏ ਤੋਂ ਲਿਆ ਕਰਜ਼ਾ ਮਾਫ ਕੀਤਾ, ਕਿਹੜੇ ਸ਼ਾਹੂਕਾਰ ਤੋਂ ਲਿਆ ਕਰਜ਼ਾ ਮਾਫ ਕੀਤਾ, ਕਿਹੜੀ ਬੈਂਕ ਤੋਂ ਲਿਆ ਕਰਜ਼ਾ ਮਾਫ ਕੀਤਾ। ਸਿਰਫ ਇੱਕ ਕੋਆਪਰੇਟਿਵ ਬੈਂਕ ਉਹ ਤੋਂ ਲਿਆ ਕਰਜ਼ਾ, ਉਹ ਚਿੜੀ ਦੀ ਚੁੰਝ ਜਿੰਨਾ ਕਰਜ਼ਾ ਜਿਹੜਾ ਮਾਫ ਕਰਕੇ।
ਗੁਰੂ ਸਾਹਿਬ, ਉਹਦੇ ਨਾਲ ਵੀ ਇਹ ਗੱਲ ਕਹਿ ਰਹੇ ਆ ਕਾਂਗਰਸ ਸਰਕਾਰ ਵੀ ਪੰਦਰਾਂ ਫੀਸਦੀ ਕਿਸਾਨ ਇਸ ਦਾ ਲਾਭ ਲੈ ਚੁੱਕੇ ਨੇ।
ਦੇਖੋ ਪੰਦਰਾਂ ਫੀਸਦੀ ਨੰਬਰ ਜਿਹੜਾ ਹੈ ਇਹ ਵੀ ਆਇਆ ਵੀ ਕਿਸੇ ਨੂੰ ਦੋ ਰੁਪਈਏ ਮਿਲਿਆ, ਕਿਸੇ ਨੂੰ ਸੌ ਰੁਪਈਆ ਮਿਲਿਆ।
ਕਿਸਾਨਾਂ ਦੀ ਪੰਦਰਾਂ ਫੀਸਦੀ ਦੀ ਰਕਮ ਕਿੰਨੀ ਬਣਦੀ ਹੈ? ਨੱਬੇ ਹਜ਼ਾਰ ਕਰੋੜ ਕਰਜ਼ਾ ਇਹਨਾਂ ਨੇ ਫਿਗਰ ਕੱਢੀ ਸੀ ਕਿ ਕਿਸਾਨਾਂ ਦੇ ਕਿੰਨੇ ਕਿੰਨੇ ਸੈਂਕੜੇ ਕਰੋੜਾਂ 'ਚ
ਪੰਤਾਲੀ ਸੌ ਕਰੋੜ ਰੁਪਏ ਦਾ ਹਜੇ ਤੱਕ ਉਹਨਾਂ ਨੇ ਦੋ ਕਿਸ਼ਤਾਂ ਦੇ ਵਿੱਚ ਮਾਫ ਕਰਤਾ।
ਕਿੰਨੇ ਪਰਸੈਂਟ ਬਣਿਆ?
ਉਹ ਤੁਸੀਂ
ਪੰਤਾਲੀ ਸੌ ਕਰੋੜ ਨੱਬੇ ਹਜ਼ਾਰ ਕਰੋੜ ਦਾ ਦੇਖੋ, ਪੰਤਾਲੀ ਹਜ਼ਾਰ ਕਰੋੜ ਤਾਂ ਨਹੀਂ ਬਣਿਆ, ਪੰਜ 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 ਪਰਸੈਂਟ ਹੀ ਬਣਿਆ, ਠੀਕ ਹੈ ਨਾ।
ਜੀ ਤਿੰਨ ਤਿੰਨ ਪਰਸੈਂਟ, ਪੰਤਾਲੀ ਸੌ ਕਰੋੜ, ਪੰਜ ਪਰਸੈਂਟ
ਤੇ ਇਸ ਕਰਕੇ ਇਹ ਕਿਸਾਨਾਂ ਦੇ ਨਾਲ ਜਿਹੜਾ ਹੈ ਇੱਕ ਕੋਝਾ ਮਜ਼ਾਕ ਕੀਤਾ। ਫਿਰ ਨੌਜਵਾਨਾਂ ਦੇ ਨਾਲ ਉਹਨਾਂ ਤੋਂ ਫਾਰਮ ਭਰਾਏ ਗਏ ਕਿ ਤੁਹਾਨੂੰ ਘਰ ਘਰ ਨੌਕਰੀ ਦਿਆਂਗੇ, ਜਿੰਨੀ ਦੇਰ ਨੌਕਰੀ ਨਹੀਂ ਮਿਲਦੀ ਤੁਹਾਨੂੰ ਪੱਚੀ ਸੌ ਰੁਪਈਆ ਜਿਹੜਾ ਹੈ ਬੇਰੁਜ਼ਗਾਰੀ ਭੱਤਾ ਦਿੱਤਾ ਜਾਊ, ਤੁਹਾਨੂੰ ਮੋਬਾਈਲ ਫੋਨ ਦਿੱਤੇ ਜਾਣਗੇ। ਹੁਣ ਨੌਕਰੀ ਕਿਹੜੀ ਦਿੱਤੀ? ਇੱਕ ਜਿਹੜੇ ਇੰਡਸਟਰੀਅਲਿਸਟ ਉਹਨਾਂ ਨੂੰ ਕਹਿ ਕੇ ਕੈਂਪ ਲਵਾ ਕੇ ਕਿ ਜੀ ਤੁਸੀਂ ਜਾਲੀ ਦੇ ਕੈਂਪ ਲਾ ਕੇ ਕਿ ਉਹਦੇ ਚੋਂ ਚਿੱਠੀਆਂ ਦਵਾ ਦਿੰਦੇ ਆ, ਬਾਅਦ ਚੋਂ ਕਹਿੰਦੇ ਆ ਵੀ ਤਨਖਾਹ ਕਿੰਨੀ ਮਿਲੂ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਛੇ ਹਜ਼ਾਰ, ਉਹ ਜੁਆਇਨ ਨਹੀਂ ਕਰਦੇ। ਉਹ ਕਿੱਥੇ ਹੈ ਨੌਕਰੀਆਂ? ਤੇ ਬੇਰੁਜ਼ਗਾਰੀ ਭੱਤਾ ਜਿਹੜਾ ਕਿਹਨੂੰ ਦੇਤਾ, ਤੇ ਇਸੇ ਤਰ੍ਹਾਂ ਮੋਬਾਈਲ ਫੋਨ ਕਿਹਨੂੰ ਦੇਤੇ? ਫਿਰ ਮੈਂ ਗਰੀਬਾਂ ਦੀ ਗੱਲ ਕਰਨਾ, ਜਿਹੜੀ ਗੱਲ ਤੇ ਆਪਾਂ ਆਉਂਦੇ ਆ ਕਿ ਸੱਤ ਐਮ ਐਲ ਏਆਂ ਦੀ। ਫਿਰ ਗਰੀਬਾਂ ਨੂੰ ਕਿਹਾ ਕਿ ਬਾਦਲ ਨੇ ਤਾਂ ਸਿਰਫ ਤੁਹਾਨੂੰ ਕਣਕ ਤੇ ਆਟਾ ਨਾਲ ਦਾਲ ਦਿੱਤੀ ਹੈ ਨੀਲੇ ਕਾਰਡਾਂ ਤੇ, ਅਸੀਂ ਤੁਹਾਨੂੰ ਘਿਓ ਵੀ ਦਿਆਂਗੇ, ਅਸੀਂ ਤੁਹਾਨੂੰ ਖੰਡ ਵੀ ਦੇਵਾਂਗੇ, ਚਾਹ ਪੱਤੀ ਕਿਹੜੀ ਦਿੱਤੀ ਜੀ?
ਜੀ।
ਘਿਓ, ਖੰਡ, ਪੱਤੀ, ਚਾਹ ਜਿਹੜੀ ਮਿਲਦੀ ਸੀ ਉਹ ਵੀ ਬੰਦ ਕਰਤੀ, ਨੀਲੇ ਕਾਰਡ ਕੱਟ ਤੇ। ਤੁਸੀਂ ਹੋਰ ਆ ਮੁਲਾਜ਼ਮ ਨੇ ਇਹ ਤਰਾਹ ਤਰਾਹ ਕਰਦੇ ਆ ਜਿਹੜੇ ਉਹ ਇਹਨਾਂ ਦੇ ਇਹ ਐਮ ਐਲ ਏ ਆਏ ਆ, ਇਹ ਪੰਜਾਬ ਦੀ ਜਨਤਾ ਨਾਲ ਝੂਠ ਬੋਲ ਕੇ, ਫਰੇਬ ਕਰਕੇ, ਠੱਗੀ ਮਾਰ ਕੇ ਐਮ ਐਲ ਏ ਆਇਆ। ਹੁਣ ਲੋਕਾਂ ਨੂੰ ਸਮਝ ਲੱਗ ਗਈ ਹੈ।
ਗੱਲ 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 ਫਤਿਹਗੜ੍ਹ ਸਾਹਿਬ ਦੀ ਕਰੀਏ ਤੇ ਉਹ ਇੰਡਸਟਰੀ ਏਰੀਆ ਹੈਗਾ। ਕਾਂਗਰਸ ਵੱਲੋਂ ਇਹ ਗੱਲ ਆਮ ਕਹੀ ਜਾਂਦੀ ਹੈ ਵੀ ਪਿਛਲੇ ਪੰਦਰਾਂ ਸਾਲ ਤੋਂ ਖੰਨਾ, ਅਮਲੋਹ ਇਹ ਸਾਰੀਆਂ ਸੀਟਾਂ ਸੀਗੀਆਂ ਜਿਹੜੀ ਉਹ ਕਾਂਗਰਸ ਜਿੱਤਦੀ ਆ ਰਹੀ ਹੈ, ਤੇ ਜਿਸ ਦੇ ਕਾਰਨ ਸੁਖਬੀਰ ਸਿੰਘ ਬਾਦਲ ਨੇ ਇੰਡਸਟਰੀ ਨੂੰ ਫੇਲ ਕਰਨ ਲਈ ਚਿਮਨੀਆਂ ਚੋਂ ਧੂੰਆਂ ਨਿਕਲਣਾ ਬੰਦ ਕਰਵਾ ਦਿੱਤਾ ਸੀ
ਦੇਖੋ, ਪਹਿਲਾਂ ਮੈਂ ਪਹਿਲੀ ਗੱਲ ਮੁਕੰਮਲ ਕਰ ਲਾਂ ਕਿ ਜਿਹੜੇ ਉਹ ਤੁਸੀਂ ਕਹਿ ਰਹੇ ਵੀ ਸੱਤ ਐਮ ਐਲ ਏਆਂ ਦਾ ਕੀ ਅਸਰ ਪਊ, ਉਹ ਤਾਂ ਜਿਹੜਾ ਹੈ ਝੂਠ ਬੋਲ ਕੇ। ਦੇਖੋ, ਪੰਜਾਬ ਦੀ ਜਨਤਾ ਨੇ ਦੋ ਸਾਲ ਪੂਰੇ ਹੋਏ ਕੈਪਟਨ ਸਰਕਾਰ ਦੇ, ਬੇ ਜਿਹੜਾ ਬੇਵਿਸ਼ਵਾਸੀ ਉਹ ਦਿਵਸ ਮਨਾਇਆ ਗਾ ਕਿ ਸਾਡਾ ਕੋਈ ਵੀ ਪੂਰਾ ਨਹੀਂ ਕੀਤਾ।
ਜੀ।
ਉਹ ਸੱਤ ਐਮ ਐਲ ਏ ਤਾਂ ਝੂਠ ਬੋਲ ਕੇ ਲਏ ਆ। ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਹੁਣ ਲੋਕਾਂ 'ਚ ਗੁੱਸਾ ਹੈ, ਉਹ ਗੁੱਸਾ ਕੱਢਣਾ ਚਾਹੁੰਦੇ ਆ। ਇਸ ਕਰਕੇ ਇਸ ਚੀਜ਼ ਦਾ ਕੋਈ ਅਸਰ ਨਹੀਂ ਹੋਏਗਾ। ਸਾਡੇ ਵਰਕਰਾਂ ਦੇ ਵਿੱਚ, ਸ਼੍ਰੋਮਣੀ AkaliDal ਦੇ ਵਰਕਰਾਂ ਦੇ, ਖਾਸ ਕਰਕੇ ਬੀਜੇਪੀ ਵਰਕਰਾਂ ਦੇ ਵਿੱਚ ਪੂਰਾ ਜੋਸ਼ ਹੈ ਅਕਾਲੀ ਵਰਕਰਾਂ।
ਇੰਡਸਟਰੀ ਨੂੰ ਉਹ ਕਾਂਗਰਸ ਸਰਕਾਰ ਨੇ, ਕੈਪਟਨ ਸਰਕਾਰ ਨੇ ਰਿਆਇਤਾਂ ਦਿੱਤੀਆਂ, ਪੰਜ ਰੁਪਏ ਬਿਜਲੀ ਦਿੱਤੀ, ਜਦਕਿ ਪਿਛਲੀ AkaliDal ਦੀ ਸਰਕਾਰ ਦੇ ਸਮੇਂ ਤੇਈ ਸੌ ਤੋਂ ਜ਼ਿਆਦਾ ਵੱਡੇ ਉਦਯੋਗ ਤੇ ਬਾਰਾਂ ਹਜ਼ਾਰ ਛੋਟੇ ਉਦਯੋਗ ਪਲਾਨ ਕਰ ਗਏ ਸੀ ਪੰਜਾਬ 'ਚੋਂ ਜੀ।
ਇਹ ਦੇਖੋ, ਕੋਈ ਲਾਗੀ ਹੈ ਜਿਹੜੀ ਪੰਜ ਰੁਪਏ ਬਿਜਲੀ ਦੀ ਰਿਆਇਤ ਦਿੱਤੀ ਹੈ ਕਿ ਉਹ ਲਾਗੂ ਹੋ ਗਈ ਹੈ? ਇਹ ਜਿਹੜੀਆਂ ਸਾਰੀਆਂ ਕਾਗਜ਼ੀ ਕਾਰਵਾਈਆਂ ਨੇ, ਦੇਖੋ ਇਹ ਫਾਰਮ ਭਰਾਉਣ ਵਾਲੀ ਪਾਰਟੀ ਹੈ, ਕਾਗਜ਼ੀ ਕਾਰਵਾਈ ਕਰਨ ਵਾਲੀ ਪਾਰਟੀ ਹੈ, ਅਸਲ 'ਚ ਨਹੀਂ ਕਰਦੀ। ਹੁਣ ਅੱਗੇ ਕੀ ਸੋਸ਼ਾ ਚੱਲ ਰਿਹਾ ਹੈ ਕਿ ਅਸੀਂ ਬਹੱਤਰ ਹਜ਼ਾਰ ਰੁਪਈਆ ਗਰੀਬ ਨੂੰ ਜਿਹੜਾ ਉਹ ਦਿਆਂਗੇ।
ਹਾਂ, ਨਿਆਂ ਯੋਜਨਾ
ਤੁਸੀਂ ਪਹਿਲਾਂ ਜਿਹੜਾ ਪੱਚੀ ਸੌ ਰੁਪਈਆ ਤਾਂ ਦੇ ਦਿਓ ਬੇਰੁਜ਼ਗਾਰਾਂ ਨੂੰ, ਬਹੱਤਰ ਹਜ਼ਾਰ ਕਿੱਥੋਂ ਦਿਓਗੇ? ਇਹ ਹੈ ਵੀ ਸਰਕਾਰ ਬਣਾ ਲਓ, ਦੇਖੀ ਜਾਊ ਕਿਹੜਾ ਪੁੱਛਦਾ, ਇਹ ਗੱਲ ਹੈ। ਹੁਣ ਜਿਹੜਾ ਤੁਸੀਂ ਇੰਡਸਟਰੀ ਦੀ ਗੱਲ ਕਰੀ ਹੈ, ਇੰਡਸਟਰੀ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਮੈਂ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ, ਉਹਨਾਂ ਦਾ ਮੈਂ ਪ੍ਰਿੰਸੀਪਲ ਸੈਕਟਰੀ ਸੀ।
ਇੰਡਸਟਰੀ ਦਾ।
ਉਹਨਾਂ ਨੇ ਸਾਰਿਆਂ ਨਾਲ ਬੁਲਾ ਕੇ ਮੀਟਿੰਗਾਂ ਕਰਕੇ ਸਾਰਿਆਂ ਦਾ ਇਹ ਕੀਤਾ ਵੀ ਤੁਹਾਡੀ ਇੰਡਸਟਰੀ ਜਿਹੜੀ ਪ੍ਰਫੁੱਲਤ ਹੋਣੀ ਚਾਹੀਦੀ ਹੈ, ਉਹਨਾਂ ਦੀਆਂ ਸਮੱਸਿਆਵਾਂ ਵੀ ਬਣਾਈਆਂ। ਮੈਂ ਦੇਖੋ ਡਾਇਰੈਕਟਰ ਇੰਡਸਟਰੀ ਵੀ ਰਿਹਾ ਉਸ ਟਾਈਮ ਤੇ।
ਜੀ।
ਅਸੀਂ ਸਿੰਗਲ ਵਿੰਡੋ ਬਣਾਈ, ਸਾਰਿਆਂ ਨੂੰ ਬਿਜਲੀ ਦੇ ਕਨੈਕਸ਼ਨ ਜਿੰਨੇ ਪੈਂਡਿੰਗ ਪਏ ਸੀ ਟਾਈਮ ਬਾਉਂਡ ਤਰੀਕੇ ਨਾਲ ਦਵਾਏ, ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਕਲੀਅਰੈਂਸ ਜਿਹੜੀਆਂ ਉਹ ਦਵਾਈਆਂ, ਲੇਬਰ ਡਿਪਾਰਟਮੈਂਟ ਦੀਆਂ ਕਲੀਅਰੈਂਸ, ਕਿਸੇ ਨੂੰ ਕੋਈ ਦਿੱਕਤ ਨਹੀਂ ਆਈ ਕਲੀਅਰੈਂਸ ਲੈਣ ਲਈ, ਨਹੀਂ ਤਾਂ ਬਿਜਲੀ ਦਾ ਕਨੈਕਸ਼ਨ ਲੈਣ ਲਈ ਬੜਾ ਟਾਈਮ ਲੱਗ ਜਾਂਦਾ। ਤੋ ਸਰਕਾਰ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੀ ਸੋਚ ਗਲੋਬਲ ਹੈ। ਉਹ ਤਾਂ ਇੰਡਸਟਰੀ ਨੂੰ ਆਪ ਚਾਹੁੰਦੇ ਆ ਕਿ ਇੰਡਸਟਰੀ ਬਣੇ। ਇਹ ਜਿਹੜੀ CongressParty ਹੈ ਸਿਰਫ ਗੱਲਾਂ ਕਰਦੀ ਹੈ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਕਰਕੇ ਦਿਖਾਓ ਕੁਛ, ਕਰ ਦਿਆਂਗੇ ਦੀ ਹੋਰ ਗੱਲ ਹੈ, ਕਰਕੇ ਦਿਖਾਉਣਾ ਚਾਹੀਦਾ।
ਸ਼੍ਰੋਮਣੀ AkaliDal ਵੱਲੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਸਮੇਂ ਜਦੋਂ ਵੀ ਕੋਈ ਆਮ ਚੋਣਾਂ ਹੁੰਦੀਆਂ ਨੇ, ਉਦੋਂ ਉਮੀਦਵਾਰ ਹਰੇਕ ਵਾਰ ਬਦਲ ਦਿੱਤਾ ਜਾਂਦਾ, ਜਿਵੇਂ ਪਿਛਲੀ ਵਾਰ ਕੁਲਵੰਤ ਸਿੰਘ ਸੀ ਜੋ ਅੱਜ ਕੱਲ੍ਹ ਮੇਅਰ ਨੇ। ਇਹ ਅਜਿਹਾ ਹੋਣ ਨਾਲ ਸ਼੍ਰੋਮਣੀ AkaliDal ਦੀ ਵੋਟ ਨਹੀਂ ਪ੍ਰਭਾਵਿਤ ਹੁੰਦੀ ਜੀ?
ਦੇਖੋ ਇਸ ਤਰ੍ਹਾਂ ਜੀ ਕਿ ਜਿਹੜਾ ਇੱਕ ਸ਼੍ਰੋਮਣੀ AkaliDal ਪਾਰਟੀ ਹੈ, ਪਾਰਟੀ ਦਾ ਏਜੰਡਾ ਹੈ, ਪਾਰਟੀ ਦੀਆਂ ਨੀਤੀਆਂ ਨੇ। ਜਿਹੜਾ ਉਮੀਦਵਾਰ ਹੈ ਦੇਖੋ ਠੀਕ ਹੈ, ਪਰ ਪਾਰਟੀ ਦਾ ਉਮੀਦਵਾਰ ਹੁੰਦਾ, ਪਾਰਟੀ ਦੀਆਂ ਉਹਨੇ ਨੀਤੀਆਂ ਦੱਸਣੀਆਂ, ਪਾਰਟੀ ਦੀ ਗੱਲ ਕਰਨੀ ਹੈ। ਇਸ ਕਰਕੇ ਪਾਰਟੀ ਦੀ ਗੱਲ ਹੁੰਦੀ ਹੈ। ਜਿਹੜਾ ਉਮੀਦਵਾਰ ਕਹੇ ਨਾ ਵੀ ਮੈਨੂੰ ਇੰਨੀਆਂ ਵੋਟਾਂ ਪਈਆਂ, ਉਹ ਇਕੱਲਾ ਨਹੀਂ ਲੈ ਸਕਦਾ ਵੋਟਾਂ, ਪਾਰਟੀ ਕਰਕੇ ਲੈਂਦਾ।
ਜੀ।
ਇਸ ਕਰਕੇ ਉਮੀਦਵਾਰ ਪਾਰਟੀ ਦੇ ਹੁੰਦੇ ਆ ਔਰ ਪਾਰਟੀ ਸੋਚ ਸਮਝ ਕੇ ਫੈਸਲਾ ਲੈਂਦੀ ਹੈ ਕਿ ਕਿਹਨੂੰ ਟਿਕਟ ਦੇਣਾ, ਕਿਸ ਤਰ੍ਹਾਂ ਕਰਨਾ।
ਪਾਰਟੀ ਦੇ ਵਿੱਚ ਪਿਛਲੇ ਦਿਨੀ ਬਗਾਵਤ ਹੋਈ, ਟਕਸਾਲੀ AkaliDal ਅਲੱਗ ਹੋਇਆ, ਉਹਨਾਂ ਗੱਲਾਂ ਦਾ, ਟਕਸਾਲੀਆਂ ਦਾ ਕੋਈ ਤੁਹਾਡੇ ਹਲਕੇ ਦੇ ਅੰਦਰ ਪ੍ਰਭਾਵ ਜਾਂ ਕਿੰਨਾ ਅਸਰ ਪਊਗਾ?
ਦੇਖੋ ਜੀ, ਬਗਾਵਤ ਕੋਈ ਨਹੀਂ ਹੋਈ। ਤੁਸੀਂ ਮੈਂ ਹਿਸਟਰੀ 'ਚ ਨਹੀਂ ਜਾਣਾ ਚਾਹੁੰਦਾ। ਸ਼੍ਰੋਮਣੀ AkaliDal ਇੱਕ ਹੈ, ਪਾਰਟੀ ਦਾ ਨਾਂ ਸ਼੍ਰੋਮਣੀ AkaliDal ਹੈ। ਕਈ ਵਾਰੀ ਬਾਦਲੋਂ ਵੀ ਲਾ ਦਿੰਦੇ ਆ, ਪਾਰਟੀ ਦਾ ਨਾਂ ਸ਼੍ਰੋਮਣੀ AkaliDal ਹੈ।
ਜੀ
ਤੁਸੀਂ ਹਿਸਟਰੀ ਦੇਖ ਲਓ, ਜਿੰਨੇ ਬੰਦੇ ਪਾਰਟੀ ਛੱਡ ਕੇ ਗਏ ਆ, ਜਾਂ ਤਾਂ ਉਹ ਪਾਰਟੀ 'ਚ ਮੁੜ ਕੇ ਆ ਗਏ ਜਾਂ ਉਹ ਖਤਮ ਹੋ ਗਏ। ਹੁਣ ਇਹ ਵੀ ਦੇਖ ਲਓ, ਕੁਝ ਚੰਦ ਬੰਦੇ ਆ, ਉਹਨਾਂ ਦੇ ਨਾਲ ਹੋਰ ਕੋਈ ਗਿਆ ਨਹੀਂ, ਤੇ ਆਹ ਚੋਣਾਂ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਜੂ ਸਾਡੇ ਨਾਲ ਕੌਣ ਹੈ।
ਜੀ।
ਫਤਿਹਗੜ੍ਹ ਸਾਹਿਬ ਹਲਕੇ 'ਚ ਇਹਦਾ ਪੁਆਇੰਟ ਵਨ ਪਰਸੈਂਟ ਵੀ ਫਰਕ ਅਸਰ ਨਹੀਂ ਹੈ।
ਇਸ ਵਾਰ ਤੁਹਾਡੇ ਮੁਕਾਬਲੇ ਦੇ ਵਿੱਚ ਕਾਂਗਰਸ ਵੱਲੋਂ ਵੀ ਇੱਕ ਆਈ ਏ ਐਸ ਅਧਿਕਾਰੀ ਨੂੰ ਸਾਬਕਾ ਨੂੰ ਖੜਾਇਆ ਗਿਆ ਹੈ। ਇਹ ਲੋਕ ਕਹਿ ਰਹੇ ਨੇ ਵੀ ਦੋ ਆਈ ਸਾਬਕਾ ਆਈ ਏ ਐਸ ਅਧਿਕਾਰੀਆਂ ਦਾ ਸਿੱਧਾ ਮੁਕਾਬਲਾ ਹੋਊਗਾ, ਤੇ ਜਿਹੜੇ AamAadmiParty ਵੱਲੋਂ ਉਹ ਵੀ ਇੰਜੀਨੀਅਰ ਵੈਲ ਐਜੂਕੇਟਡ ਬੰਦੇ ਆ, ਤੇ ਇਹਨਾਂ ਦਾ ਕੁਛ ਕਿਸ ਤਰ੍ਹਾਂ ਸਾਹਮਣਾ ਹੋਊਗਾ ਜੀ?
ਦੇਖੋ ਵਧੀਆ ਗੱਲ ਹੈ ਜੀ, ਲੋਕ ਰਾਜ ਦੇ ਵਿੱਚ ਦੇਖੋ ਇਹ ਹੈ ਵੀ ਇਕੱਲਾ ਇਹ ਨਹੀਂ ਵੀ ਸ਼੍ਰੋਮਣੀ AkaliDal ਜਾਂ ਬੀਜੇਪੀ ਗੱਠਜੋੜੀ ਉਮੀਦਵਾਰ ਖੜ੍ਹੇ ਕਰਦਾ, ਸਾਰੀਆਂ ਪਾਰਟੀਆਂ ਉਮੀਦਵਾਰ ਖੜ੍ਹੇ ਕਰਦੀਆਂ।
ਜੀ।
ਅਸੀਂ ਸਵਾਗਤ ਕਰਦੇ ਹਾਂ ਕੋਈ ਪਾਰਟੀ ਕੋਈ ਉਮੀਦਵਾਰ ਖੜ੍ਹਾ ਕਰਦੇ। ਜਿਹੜਾ ਤੁਹਾਡਾ ਇਹ ਹੈ ਵੀ ਉਹ ਵੀ ਆਈ ਏ ਐਸ ਨੇ, ਮੈਂ ਵੀ ਆਈ ਏ ਐਸ ਹਾਂ। ਦੇਖੋ ਮੈਂ ਪੰਜਾਬ ਦਾ ਜੰਮਪਲ ਹਾਂ, ਪੰਜਾਬ 'ਚ ਹੀ ਪੜ੍ਹਿਆ, ਪੰਜਾਬ ਕਾਡਰ ਮੈਨੂੰ ਮਿਲਿਆ, ਪੰਜਾਬ 'ਚ ਹੀ ਸਰਵਿਸ ਕੀਤੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦਾ ਮੈਂ ਪ੍ਰਿੰਸੀਪਲ ਸੈਕਟਰੀ ਰਿਹਾ, ਤੋਂ ਮੇਰਾ ਤਾਂ ਸਾਰਾ ਪੰਜਾਬ ਦਾ ਹੈ। ਉਹ ਆਈਏਐਸ ਨੇ, ਦੇਖੋ ਆਈਏਐਸ ਇੱਕ ਠੀਕ ਹੈ, ਪਰ ਉਹਨਾਂ ਉਹ ਮੱਧ ਪ੍ਰਦੇਸ਼ 'ਚ ਰਹੇ ਹੈ, ਮੱਧ ਪ੍ਰਦੇਸ਼ ਦੇ ਵਿੱਚ ਉਹਨਾਂ ਨੇ ਸਾਰੀ ਸਰਵਿਸ ਕੀਤੀ ਹੈ, ਉਹ ਤਾਂ ਹੁਣ ਆਏ ਆ ਪੰਜਾਬ ਦੇ ਵਿੱਚ।
ਜੀ। ਹਮ
ਅਤੇ ਇਸ ਕਰਕੇ ਜਿਹੜਾ ਹੈ ਮੈਂ ਤਾਂ ਸਾਰਾ ਆਪਣਾ ਸਰਵਿਸ ਵੀ ਪੰਜਾਬ, ਸਾਰੀ ਪੰਜਾਬ ਦੀ ਬਿਊਰੋਕ੍ਰੇਸੀ ਦੇ ਨਾਲ ਜਿਹੜੇ ਰਿਲੇਸ਼ਨ ਨੇ, ਸਾਰੇ ਪੰਜਾਬ ਦੇ ਪੋਲੀਟੀਸ਼ਨ, ਵੱਖੋ ਵੱਖਰੀਆਂ ਪਾਰਟੀਆਂ ਦੇ ਪੋਲੀਟੀਸ਼ਨ ਨੂੰ ਵੀ ਅਸੀਂ ਜਾਣਦੇ ਹਾਂ। ਤੋਂ ਮੈਂ ਤਾਂ ਆਪਣੀ ਹੁਣ ਤੱਕ ਦੀ ਸਾਰੀ ਜਿਹੜੀ ਹੈ ਜ਼ਿੰਦਗੀ ਉਹ ਪੰਜਾਬ ਦੇ ਵਿੱਚ ਹੀ ਮੇਰੀ ਰਹੀ ਹੈ।
ਸਭ ਤੋਂ ਅਹਿਮ ਜੀ, ਤੁਹਾਡੇ ਦੇ ਉੱਪਰ ਇੱਕ ਬਹੁਤ ਵੱਡਾ ਨਕੋਦਰ ਵਿੱਚ ਜਦੋਂ ਤੁਸੀਂ ਉੱਥੇ ਬਤੌਰ ਸਭ ਤੋਂ ਵੱਡੇ ਅਧਿਕਾਰੀ ਜ਼ਿਲ੍ਹੇ ਦੇ ਅੰਦਰ ਤਾਇਨਾਤ ਸੀ, ਉਦੋਂ ਚਾਰ ਸਿੱਖ ਨੌਜਵਾਨਾਂ ਦੀ ਮੌਤ ਹੋ ਗਈ ਸੀ। ਉਹ ਗੱਲ ਨੂੰ ਲੈ ਕੇ ਸਪਸ਼ਟ ਕਰੋ। ਬੜੀ ਲੋਕਾਂ ਦੇ ਅੰਦਰ ਇੱਕ ਕਈ ਪੰਥਕ ਜਥੇਬੰਦੀਆਂ ਜਾਂ ਕਾਂਗਰਸ ਵਿਰੋਧੀ ਧਿਰ ਇਸ ਗੱਲ ਦਾ ਕੂੜ ਪ੍ਰਚਾਰ ਕਰਦੀਆਂ ਜਾਂ ਇਹ ਪ੍ਰਚਾਰ ਕਰ ਰਹੀਆਂ ਨੇ ਵੀ ਜਿਹੜਾ DarbaraSinghGuru ਦੇ ਹੁਕਮਾਂ ਤੋਂ ਬਾਅਦ ਇਹ ਗੋਲੀ ਚੱਲੀ।
ਦੇਖੋ, ਗੱਲ ਇਸ ਤਰ੍ਹਾਂ ਦੀ ਕਿ ਇਹ ਇੱਕ ਮੀਡੀਆ ਦੇ ਸੈਕਸ਼ਨ ਦੇ ਵਿੱਚ ਇਹ ਗੱਲ ਆਈ ਹੈ। ਮੈਂ ਇੱਥੇ ਬੇਨਤੀ ਕਰਦਾ ਕਿ ਮੀਡੀਆ ਜਿਹੜਾ ਹੈ ਉਹ ਲੋਕ ਰਾਜ ਦਾ ਚੌਥਾ ਥੰਮ੍ਹ ਹੈ। ਮੀਡੀਆ ਨੂੰ ਪੂਰਨ ਅਧਿਕਾਰ ਹੈ ਕਿ ਉਹ ਪੋਲੀਟੀਸ਼ਨ ਦੀ, ਸਰਕਾਰਾਂ ਦੀ, ਇੰਡੀਵਿਜੂਅਲ ਦੀ ਨੁਕਤਾਚੀਨੀ ਕਰਨ। ਪਰ ਇੱਕੋ ਬੇਨਤੀ ਮੈਂ ਕਰਦਾ ਕਿ ਜਿਹੜੀ ਨੁਕਤਾਚੀਨੀ ਹੈ ਜਾਂ ਰਿਪੋਰਟਿੰਗ ਹੈ ਉਹ ਤੱਥਾਂ 'ਤੇ ਆਧਾਰਿਤ ਹੋਣੀ ਚਾਹੀਦੀ ਹੈ। ਹੁਣ ਇਹ ਗੱਲ ਕੀ ਆ ਰਹੀ ਹੈ, ਇਹ ਨਹੀਂ ਕਿਤੇ ਆਇਆ ਕਿ ਮੇਰੇ ਹੁਕਮਾਂ ਦੇ ਨਾਲ ਗੋਲੀ ਚੱਲੀ ਹੈ, ਇਹ ਨਹੀਂ ਹੁਕਮ ਮੇਰੇ ਹੁਕਮਾਂ ਦੇ ਨਾਲ ਲਾਠੀ ਚਾਰਜ ਹੋਈ ਹੈ।
ਨਹੀਂ, ਔਰ ਇੱਕ ਲੈਟਰ ਵੀ ਇਸ਼ੂ ਹੋਇਆ ਹੈ WhatsApp ਦੇ ਉੱਤੇ, ਇੱਕ ਆਮ ਸੋਸ਼ਲ ਮੀਡੀਆ ਦੇ ਉੱਪਰ ਘੁੰਮ ਰਿਹਾ, ਜੋ ਤੁਹਾਡੇ ਹੁਕਮਾਂ ਦੇ ਸਾਈਨਾਂ ਦੇ ਅਧੀਨ ਹੋਇਆ।
ਦੇਖੋ, ਗੱਲ ਪਤਾ ਕੀ ਹੈ ਵੀ ਨਾ ਤਾਂ ਮੈਂ ਉੱਥੇ ਹਾਜ਼ਰ ਸੀਗਾ, ਠੀਕ ਹੈ, ਨਾ ਮੇਰਾ ਕੋਈ ਹੁਕਮ ਹੋਇਆ ਉੱਥੇ।
ਜੀ
ਉਸ ਤੋਂ ਬਾਅਦ ਫਿਰ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਉੱਥੇ ਬੈਠਾ। ਜਸਟਿਸ ਗੁਰਨਾਮ ਸਿੰਘ ਨੇ ਵੀ ਆਪਣੀ ਰਿਪੋਰਟ 'ਚ ਲਿਖਿਆ ਹੈ ਕਿ ਜਿਹੜਾ ਉੱਥੇ ਮੌਕੇ 'ਤੇ ਨਾਕੇ ਲੱਗੇ ਹੋਏ ਸੀ, ਜਿਹੜੇ ਨਾਕੇ 'ਤੇ ਇਹ ਫੋਰਸ ਦੀ ਵਰਤੋਂ ਹੋਈ ਹੈ ਜਾਂ ਗੋਲੀ ਦੀ ਵਰਤੋਂ ਹੋਈ ਹੈ, ਉੱਥੇ ਐਸਪੀ ਆਪਰੇਸ਼ਨ ਡਿਊਟੀ 'ਤੇ ਸੀ।
ਜੀ
ਜਸਟਿਸ ਗੁਰਨਾਮ ਸਿੰਘ ਕਮਿਸ਼ਨ ਦੀ ਰਿਪੋਰਟ 'ਚ ਹੈ ਵੀ ਜਦੋਂ ਗੋਲੀ ਚੱਲੀ ਹੈ, ਮੈਂ ਉੱਥੇ ਏਡੀਸੀ ਸੀ, ਡਿਪਟੀ ਕਮਿਸ਼ਨਰ ਟ੍ਰੇਨਿੰਗ 'ਤੇ ਗਏ ਹੋਏ ਸੀ, ਤਾਂ ਮੇਰੇ ਕੋਲ ਡੀਸੀ ਦਾ ਚਾਰਜ ਸੀ।
ਚਾਰਜ ਸੀ।
ਤੋ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਨੇ ਆਪਣੀ ਰਿਪੋਰਟ 'ਚ ਲਿਖਿਆ ਹੈ ਕਿ ਡੀਸੀ ਤੇ ਐਸਐਸਪੀ ਇੱਕ ਕਿਲੋਮੀਟਰ ਦੇ ਫਾਸਲੇ 'ਤੇ ਥਾਣੇ 'ਤੇ ਬੈਠੇ ਸੀ ਤੇ ਐਸਪੀ ਆਪਰੇਸ਼ਨ ਨੇ ਜਿਹੜੀ ਹੈ ਉਹ ਗੋਲੀ ਦਾ ਹੁਕਮ ਦਿੱਤਾ ਔਰ ਉਹ ਹੁਕਮ ਨਾਲ ਗੋਲੀ ਚੱਲੀ ਹੈ। ਇਹ ਵੀ ਉਹਨਾਂ ਨੇ ਕਿਹਾ ਹੈ ਕਿ ਐਸਪੀ ਆਪਰੇਸ਼ਨ ਨੂੰ ਉਹਨਾਂ ਨੇ ਪੁੱਛਿਆ ਵੀ ਤੁਸੀਂ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਵਾਇਰਲੈਸ 'ਤੇ ਪੁੱਛ ਲੈਂਦੇ, ਉਹ ਕਹਿੰਦੇ ਮੈਂ ਵਾਇਰਲੈਸ 'ਤੇ ਵੀ ਨਹੀਂ ਪੁੱਛਿਆ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਸੀ। ਇਹ ਰਿਪੋਰਟ 'ਚ ਇਹ ਵੀ ਲਿਖਿਆ ਹੈ ਵੀ ਉਹ ਐਸਪੀ ਆਪਰੇਸ਼ਨ ਨੇ ਇਹ ਵੀ ਕਿਹਾ ਕਿ ਜਸਟਿਸ ਗੁਰਨਾਮ ਸਿੰਘ ਨੇ ਲਿਖਿਆ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਡੀਸੀ ਤੇ ਐਸਐਸਪੀ ਨੂੰ ਜਿਹੜੇ ਇੱਕ ਕਿਲੋਮੀਟਰ ਦੇ ਬੈਠੇ ਉਸ ਸੂਚਿਤ ਨਹੀਂ ਕੀਤਾ। ਡੀਸੀ ਤੇ ਐਸਐਸਪੀ ਉਸ ਰਿਪੋਰਟ 'ਚ ਲਿਖਿਆ ਹੋਇਆ ਕਿ ਅਸੀਂ ਉਦੋਂ ਗਏ ਉੱਥੇ ਜਦੋਂ ਗੋਲੀ ਸੁਣੀ, ਗੋਲੀ ਚੱਲਣ ਤੋਂ ਬਾਅਦ ਜਿਹੜਾ ਹੈ ਅਸੀਂ ਉੱਥੇ ਪਹੁੰਚੇ ਹਾਂ। ਇਸ ਕਰਕੇ ਨੰਬਰ ਇੱਕ, ਨਾ ਤਾਂ ਮੈਂ ਉਸ ਵਾਰਦਾਤ ਵਾਲੇ ਮੌਕੇ ਤੇ ਹਾਜ਼ਰ ਸੀ, ਨਾ ਹੀ ਮੇਰਾ ਕੋਈ ਲਿਖਤੀ ਜਾਂ ਜ਼ਬਾਨੀ ਆਰਡਰ ਹੈ। ਜੇ ਕੋਈ WhatsApp ਤੇ ਚੱਲ ਰਿਹਾ ਤਾਂ ਉਹ ਜਾਅਲੀ ਹੈ, ਉਹ ਤੇ ਦੇਖੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੇ ਮੈਨੂੰ ਤੁਸੀਂ ਦੱਸ ਦਿਓ ਵੀ ਕਿਹੜਾ ਚੱਲ ਰਿਹਾ WhatsApp ਤੇ, ਇਹ ਨਹੀਂ ਹੈ ਕਿ WhatsApp ਤੇ ਜਿਹੜਾ ਮਰਜ਼ੀ ਕੋਈ ਕਰੀ ਜਾਵੇ, ਤੇ ਇਹ ਬਿਲਕੁਲ ਨਹੀਂ ਹੈ। ਤੇ ਨਾ ਮੈਂ ਕੋਈ ਗੋਲੀ ਦਾ ਹੁਕਮ ਦਿੱਤਾ, ਨਾ ਹੀ ਕਦੇ ਸਰਵਿਸ 'ਚ ਦਿੱਤਾ, ਤੇ ਨਾ ਹੀ ਮੈਂ ਉੱਥੇ ਮੌਕੇ ਤੇ ਮੌਜੂਦ ਸੀ।
ਗੁਰੂ ਸਾਹਿਬ, ਕਿਹੜੇ ਚੋਣ ਮੁੱਦੇ ਹੋਣਗੇ, ਕਿਹੜੇ ਉਹ ਫਤਿਹਗੜ੍ਹ ਸਾਹਿਬ ਹਲਕੇ ਦੀਆਂ ਮੁਸ਼ਕਲਾਵਾਂ ਨੇ, ਉਹ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਤੁਸੀਂ ਪੂਰਾ ਕਰਨ ਦੇ ਲਈ ਲੋਕਾਂ ਸਾਹਮਣੇ ਲੈ ਕੇ ਜਾਓਗੇ?
ਦੇਖੋ ਜੀ, ਇੱਕ ਗੱਲ ਤਾਂ ਹੈ ਕਿਉਂਕਿ ਇਹ ਨੈਸ਼ਨਲ ਲੈਵਲ ਦੀਆਂ ਇਲੈਕਸ਼ਨਾਂ ਨੇ, ਕਿਉਂਕਿ ਐਮ ਪੀ ਦੀਆਂ ਇਲੈਕਸ਼ਨਾਂ ਨੇ, ਨੈਸ਼ਨਲ ਲੈਵਲ ਦਾ ਮੁੱਦਾ, ਨੈਸ਼ਨਲ ਸਿਕਿਉਰਿਟੀ ਦਾ ਮੁੱਦਾ ਜਿਹੜਾ ਇਹ ਬਹੁਤ ਅਹਿਮ ਮੁੱਦਾ ਅੱਜ ਕੱਲ੍ਹ ਦੇ ਵਿੱਚ।
ਜੀ।
ਤੇ ਮੈਂ ਸਮਝਦਾ ਕਿ ਨਰਿੰਦਰ ਮੋਦੀ ਜੀ ਦਾ ਦੁਬਾਰਾ ਪ੍ਰਧਾਨ ਮੰਤਰੀ ਬਣਨਾ ਨੈਸ਼ਨਲ ਸਿਕਿਉਰਿਟੀ ਦੇ ਹਿੱਤ 'ਚ ਬੜਾ ਜ਼ਰੂਰੀ ਹੈ। ਤੋ ਇਸ ਕਰਕੇ ਇੱਕ ਮੁੱਦਾ ਨੈਸ਼ਨਲ ਸਿਕਿਉਰਿਟੀ ਦਾ। ਨੈਸ਼ਨਲ ਸਿਕਿਉਰਿਟੀ 'ਚ ਮੋਦੀ ਜੀ ਨੇ ਕੀ ਕੀਤਾ, ਆਪਣੇ ਸੀ ਆਰ ਪੀ ਦੇ ਬੰਦਿਆਂ 'ਤੇ ਅਟੈਕ ਕੀਤਾ ਤਾਂ ਉਹਨਾਂ ਨੇ ਚਨੇ ਚਬਾਤੇ, ਉੱਥੇ ਤਬਾਹੀ ਮਚਾਤੀ ਸਰਜੀਕਲ ਸਟ੍ਰਾਈਕ ਕਰਕੇ।
ਸਰਜੀਕਲ ਸਰਜੀਕਲ ਸਟ੍ਰਾਈਕ
ਤੇ ਫਿਰ ਆਪਣਾ ਜਿਹੜਾ ਪਾਇਲਟ ਫੜਿਆ ਸੀ, ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਬਾਰਡਰ 'ਤੇ ਛੱਡ ਕੇ ਜਾਣਾ ਪਿਆ। ਤੀਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਐਂਟੀ ਸੈਟੇਲਾਈਟ ਮਿਸਾਈਲ ਉਹ ਟੈਸਟ ਕੀਤੀ ਹੈ ਆਪਣੇ ਇੱਕ ਪੁਰਾਣੇ ਸੈਟੇਲਾਈਟ 'ਤੇ, ਕਿ ਧਰਤੀ ਤੋਂ ਦੋ ਹਜ਼ਾਰ ਕਿਲੋਮੀਟਰ ਦੀ ਦੂਰੀ ਤੱਕ ਅਗਰ ਕੋਈ ਸੈਟੇਲਾਈਟ ਹੈ ਤਾਂ ਉਹਨੂੰ ਉਹਦੀ ਸਾਡੀ ਐਂਟੀ ਸੈਟੇਲਾਈਟ ਮਿਸਾਈਲ ਜਿਹੜੀ ਹੈ ਉਹਨੂੰ ਡੇਗ ਸਕਦੀ ਹੈ। ਤੋ ਇਹਨੇ ਵੀ ਹਰੇਕ ਨੂੰ ਡੇਗਣਾ, ਜਿਹੜੇ ਇਸ ਦਾਇਰੇ 'ਚ ਇਸ ਦਾਇਰੇ 'ਚ ਜਿਹੜੇ ਸੈਟੇਲਾਈਟ ਚੱਲਦੇ ਆ ਉਹ ਡਿਵੈਲਪਮੈਂਟ ਲਈ ਵੀ ਚੱਲਦੇ ਆ, ਉਹ ਪੀਸ ਲਈ ਵੀ ਚੱਲਦੇ ਆ।
ਨਕਾਰਾਤਮਕ ਨਕਾਰਾਤਮਕ ਵਾਲੀਆਂ। ਜੀ
ਪਰ ਜੇ ਕੋਈ ਕਿਸੇ ਦੁਸ਼ਮਣ ਸਾਡੀ ਸਰਵੇਲੈਂਸ ਕਰਨੀ ਚਾਹੁੰਦਾ, ਉਸ ਪਤਾ ਲੱਗ ਜੇ ਵੀ ਇਹ ਸੈਟੇਲਾਈਟ ਸਰਵੇਲੈਂਸ ਕਰ ਰਿਹਾ, ਤਾਂ ਉਹਨੂੰ ਐਂਟੀ ਸੈਟੇਲਾਈਟ ਮਿਸਾਈਲ ਅਸੀਂ ਟੈਸਟ ਕਰ ਲਈ ਹੈ, ਉਹਦੇ ਨਾਲ ਉਹਨੂੰ ਡੇਗਿਆ ਜਾ ਸਕਦਾ। ਤੋ ਇਹਦੇ ਨਾਲ ਕੀ ਹੋਇਆ ਕਿ ਸਾਡੀ ਫੌਜ ਲੈਂਡ 'ਤੇ ਮਜ਼ਬੂਤ ਹੈ, ਏਅਰ ਫੋਰਸ ਮਜ਼ਬੂਤ ਹੈ, ਸਾਡੀ ਜਲ ਸੈਨਾ ਮਜ਼ਬੂਤ ਹੈ। ਹੁਣ ਜਿਹਨੂੰ ਆਪਾਂ ਪੁਲਾੜ ਕਹਿੰਦੇ ਹਾਂ ਦੋ ਹਜ਼ਾਰ ਕਿਲੋਮੀਟਰ ਤੱਕ, ਉੱਥੇ ਵੀ ਸਾਡੀ ਮਜ਼ਬੂਤੀ ਹੈ ਕਿ ਜੇ ਕੋਈ ਸਾਡੀ ਜਸੂਸੀ ਕਰਦਾ ਕਿਸੇ ਸੈਟੇਲਾਈਟ ਦੇ ਨਾਲ ਤਾਂ ਸਾਡੇ ਕੋਲ ਇਹੋ ਜਿਹੀ ਸਕਿੱਲ ਹੈ ਐਂਟੀ ਸੈਟੇਲਾਈਟ ਮਿਸਾਈਲ, ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਉਹਨੂੰ ਡੇਗ ਸਕਦੇ ਹਾਂ।
ਜੀ
ਤਾਂ ਮੋਦੀ ਜੀ ਕਹਿੰਦੇ ਆ ਕਿ ਮੈਂ ਚੌਕੀਦਾਰ ਹਾਂ, ਮੈਂ ਕਹਿੰਦਾ ਵੀ ਉਹ ਟੂ ਇਨ ਵਨ ਨੇ। ਉਹ ਚੌਕੀਦਾਰ ਦੇ ਤੌਰ 'ਤੇ ਹੁਣ ਦੇਖ ਵੀ ਸਕਦੇ ਆ, ਔਰ ਚੌਕੀਦਾਰ ਉਹਨੂੰ ਜਦੋਂ ਦੇਖ ਲਿਆ ਉਹਨੂੰ ਇੱਕ ਗਾਰਡ ਦੇ ਤੌਰ 'ਤੇ ਡੇਗ ਵੀ ਸਕਦੇ ਆ ਜੇ ਦੁਸ਼ਮਣ ਦਾ ਉਹ।
ਠੀਕ
ਤੋ he is two in one, he ਚੌਕੀਦਾਰ ਐਜ਼ ਵੈਲ ਐਜ਼ ਗਾਰਡ।
ਜੀ।
ਤੋ ਇਹ ਨੈਸ਼ਨਲ ਸਿਕਿਉਰਿਟੀ ਦਾ ਜਿਹੜਾ ਮੁੱਦਾ ਹੈ ਇਹ ਮੁੱਖ ਮੁੱਦਾ ਹੋਏਗਾ। ਫਿਰ ਜਿਹੜੇ ਮੁੱਦੇ ਨੇ ਡਿਵੈਲਪਮੈਂਟ ਦੇ ਨੇ, ਸ਼੍ਰੋਮਣੀ AkaliDal ਬੀਜੇਪੀ ਗੱਠਜੋੜ ਦਾ ਮੁੱਖ ਮੁੱਦਾ ਜਿਹੜਾ ਹੈ ਉਹ ਵਿਕਾਸ ਹੁੰਦਾ। ਪਿਛਲੇ ਸਮਿਆਂ 'ਚ ਵਿਕਾਸ ਕੀਤਾ, ਅੱਗੇ ਤੋਂ ਵੀ ਵਿਕਾਸ ਕੀਤਾ ਜਾਏਗਾ। ਵੱਡੇ ਪੱਧਰ ਦਾ ਵਿਕਾਸ ਜਿਵੇਂ ਸੜਕਾਂ, ਪੁਲ, ਕਾਰਖਾਨੇ, ਬਿਜਲੀ, ਥਰਮਲ ਪਲਾਂਟ, ਔਰ ਪਿੰਡ ਪੱਧਰ ਦਾ, ਵਾਰਡ ਪੱਧਰ ਦਾ ਵਿਕਾਸ, ਗਲੀਆਂ ਨਾਲੀਆਂ ਦਾ ਵਿਕਾਸ, ਇਹ ਸਾਰਾ ਵਿਕਾਸ ਮੁੱਖ ਮੁੱਦਾ ਹੈ। ਦੂਜਾ ਮੁੱਖ ਮੁੱਦਾ ਹੈ ਭਾਈਚਾਰਕ ਸਾਂਝ।
ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ। ਜਿਹੜਾ ਸ਼੍ਰੋਮਣੀ AkaliDal ਬੀਜੇਪੀ ਗੱਠਜੋੜ ਹੈ, ਇਹ ਇੱਕ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਤੇ ਇਹ ਮੁੱਦੇ ਨੇ। ਉਸ ਤੋਂ ਬਾਅਦ ਜਿਹੜਾ ਹੈ ਕਿ ਲੋਕਾਂ ਦੀ ਸੇਵਾ, ਹਰ ਵਰਗ ਜਿਹੜਾ ਹੈ, ਚਾਹੇ ਉਹ ਗਰੀਬ ਵਰਗ ਹੈ, ਚਾਹੇ ਕਿਸਾਨ ਵਰਗ ਹੈ, ਚਾਹੇ ਵਪਾਰੀ ਵਰਗ ਹੈ, ਚਾਹੇ ਕੋਈ ਕਰਮਚਾਰੀ ਹੈ, ਉਹਨਾਂ ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਹੱਲ ਕਰਨਾ, ਇਹ ਸਾਰੀਆਂ ਗੱਲਾਂ ਮੁੱਖ ਹੋਣਗੀਆਂ। ਸਿਹਤ ਸਹੂਲਤਾਂ ਤੇ ਵਿੱਦਿਆ ਤੇ ਸਪੈਸ਼ਲ ਧਿਆਨ ਦਿੱਤਾ ਜਾਏਗਾ।
ਗੁਰੂ ਸਾਹਿਬ, ਲਾਸਟ ਦੇ ਵਿੱਚ ਫਤਿਹਗੜ੍ਹ ਸਾਹਿਬ ਤੋਂ ਜੋ ਮੌਜੂਦਾ ਐਮਪੀ ਨੇ ਉਹ ਤੁਹਾਡੀ ਭਾਈਵਾਲ ਪਾਰਟੀ ਦੇ ਵਿੱਚ ਹੀ ਰਲੇਵਾਂ ਕਰ ਗਏ, ਉਸ ਦਾ ਤੁਹਾਡੇ ਤੇ ਕੋਈ ਸਕਾਰਾਤਮਕ ਅਸਰ?
ਵਧੀਆ ਅਸਰ ਪਏਗਾ ਜੀ, ਕਿਉਂਕਿ ਉਹ ਭਾਰਤੀ ਜਨਤਾ ਪਾਰਟੀ 'ਚ ਆ ਗਏ ਨੇ। ਸਾਡਾ ਜਿਹੜਾ ਹੈ ਸ਼੍ਰੋਮਣੀ AkaliDal ਬੀਜੇਪੀ ਗੱਠਜੋੜ ਦਾ ਜਿਹੜਾ ਹੈ ਗੱਠਜੋੜ ਹੈ, ਤਾਂ ਉਹ ਵਧੀਆ ਨੇ, ਉਹਨਾਂ ਦਾ ਅਸਰ ਵੀ ਹੈ, ਇਹਦਾ ਪੋਜ਼ੀਟਿਵ ਅਸਰ ਪਊਗਾ।
ਇਹ ਸਨ ਸਰਦਾਰ DarbaraSinghGuru, ਜਿਨ੍ਹਾਂ ਨੇ ਸਪਸ਼ਟ ਕੀਤਾ ਹੈ ਕਿ ਜਿਹੜੀ ਇਹ ਚੋਣ ਹੈ ਉਹ ਨਰਿੰਦਰ ਮੋਦੀ ਦੀ ਅਗਵਾਈ ਤੇ ਉਹਨਾਂ ਦੀ ਸੂਝ-ਬੂਝ ਸਦਕਾ ਜੋ ਦੇਸ਼ ਦਾ ਵਿਕਾਸ ਅਤੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਹੋ ਰਹੀ ਆ, ਉਸ ਦੇ ਉੱਤੇ ਚੋਣ ਮੁੱਦਾ ਬਣਾ ਕੇ ਲੜਿਆ ਜਾਊਗਾ ਤੇ ਉਹਨਾਂ ਨੇ ਆਪਦਾ ਨਕੋਦਰ ਕਾਂਡ ਦੇ ਸੰਬੰਧ ਵਿੱਚ ਵੀ ਪੂਰਨ ਸਪਸ਼ਟ ਦਿੱਤਾ। ਹੁਣ ਵੇਖਦੇ ਹਾਂ ਵੀ ਇਹਨਾਂ ਵੱਲੋਂ ਜੋ ਰੁਖ ਅਪਣਾਇਆ ਜਾ ਰਿਹਾ ਉਹ ਸ਼੍ਰੋਮਣੀ AkaliDal ਭਾਜਪਾ ਦੇ ਉਮੀਦਵਾਰ ਵੱਲੋਂ ਇਹ ਕਾਮਯਾਬ ਹੁੰਦੇ ਹਨ। ਮੈਂ ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਬਿਸ਼ਵਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ ਸੈਵਨ ਡੇ ਨਿਊਜ਼, ਬਰਨਾਲਾ।